ਰਿਫਾਇਨਰੀ ਬਾਰੇ ਗੱਲਬਾਤ ਕਰ ਲਈ, ਕਿਉਂਕਿ ਇਹ ਆਪਣੇ ਏਰੀਏ ਦੀ ਵੀ ਖਬਰ ਹੈ ਤੇ ਰਿਫਾਇਨਰੀ ਦਾ ਵੀ ਰੌਲਾ ਪੈਂਦਾ ਰਹਿੰਦਾ, ਕਦੇ ਕੋਈ ਗੁੰਡਾ ਪਰਚੀ ਵਾਲਾ ਰੌਲਾ, ਕਦੇ ਉਹ ਸੀ ਐਸ ਆਰ ਫੰਡ ਵਾਲਾ ਰੌਲਾ। ਵਿੱਚ ਕਮੈਂਟ ਕੱਲ੍ਹ ਵੀ ਆਪਾਂ ਨੂੰ ਆਏ, ਅੱਜ ਵੀ ਆਏ, ਵਿੱਚ ਲੋਕ ਬੀਬੀ ਬਲਜਿੰਦਰ ਕੌਰ ਹੋਰਾਂ ਨੂੰ ਵੀ ਕਰ ਰਹੇ ਸੀ।
ਨਹੀਂ ਦੇਖੋ, ਐ ਯਕਦਮ ਰੈਂਡਮਲੀ ਜਿੱਦਾਂ ਕਮੈਂਟ ਆ ਜਾਂਦੇ ਆ ਕਿ ਹੁਣ ਉੱਥੇ ਕੋਈ ਟੀਵੀ ਤੇ ਖਬਰ ਪੱਟੀ ਫਲੈਸ਼ ਹੋਈ ਆ, ਜਾਂ ਅੱਜ ਕੱਲ੍ਹ ਕੀ ਹੈ ਕਿ ਵੈਬ ਨੇ ਉਹ ਇੱਕ ਛੋਟੀ ਜੀ ਪਾ ਦਿੰਦੇ ਆ ਖਬਰ, ਸਭ ਉਹ ਤਾਂ ਐਡਿਟ ਕਰ ਦੇਣਗੇ, ਬਾਅਦ ਦੇ ਵਿੱਚ ਪੱਟੀ ਹਟਾ ਦੇਣਗੇ।
ਜੀ। ਹੂੰ ਹੂੰ ਜੀ। ਬਿਲਕੁਲ
ਅਸੀਂ ਇੱਥੇ ਐਵੇਂ ਕੋਈ ਤੁੱਕੇਮਾਰੀ ਕਰ ਪਈਏ, ਫਿਰ ਸਾਨੂੰ ਅਗਲੇ ਦਿਨ ਅਫਸੋਸ ਕਰਨਾ ਪੈਂਦਾ, ਮਾਫੀ ਮੰਗਣੀ ਪੈਂਦੀ ਹੈ ਜਾਂ ਕਰੈਕਸ਼ਨ ਕਰਨੀ ਪੈਂਦੀ ਆ।
ਬਿਲਕੁਲ ਬਿਲਕੁਲ। ਹੂੰ ਜੀ।
ਠੀਕ ਹੈ, ਅਸੀਂ ਉਹ ਖੁੱਲ੍ਹ ਦਿਲੀ ਨਾਲ ਕਰਦੇ ਹਾਂ, ਅਸੀਂ ਕਦੇ ਭੱਜੇ ਨਹੀਂ।
ਹੂੰ
ਕਿਸੇ ਨੇ ਕੋਈ ਅਪਡੇਸ਼ਨ ਕਰਵਾਉਣੀ ਹੈ, ਕਰੈਕਸ਼ਨ ਕਰਵਾਉਣੀ ਹੈ, ਆਲਵੇਜ਼ ਅਸੀਂ welcome ਕਰਦੇ ਹਾਂ। ਪਰ ਅਸੀਂ ਕਿਉਂ ਵਾਰ-ਵਾਰ ਕਰੀਏ, ਜਾਣਬੁੱਝ ਕੇ ਕਿਉਂ ਕਰੀਏ?
ਜੀ। ਬਿਲਕੁਲ। ਹੂੰ ਹੂੰ
ਸੋ ਇਸ ਕਰਕੇ ਇਹ ਨਹੀਂ ਹੁੰਦਾ ਕਿ ਅਸੀਂ ਤੱਤ ਫੱਟ ਕਿਸੇ ਬ੍ਰੇਕਿੰਗ ਨੂੰ ਫੜ ਕੇ ਤੇ ਆਪਦਾ ਘੋੜਾ ਭਜਾ ਬਈਏ।
ਹੂੰ
ਤੋ ਡਿਟੇਲ ਆਉਂਦੀ ਹੈ, ਫਿਰ ਅਸੀਂ ਉਸ ਹਿਸਾਬ ਨਾਲ ਗੱਲ ਕਰਦੇ ਹਾਂ। ਫਿਰ ਕਈ ਵਾਰ ਕੀ ਹੁੰਦਾ ਕਿ ਫੋਨ ਕਰਨੇ ਜ਼ਰੂਰੀ ਹੁੰਦੇ ਆ, ਵਰਜ਼ਨ ਲੈਣੇ ਜ਼ਰੂਰੀ ਹੁੰਦੇ ਆ, ਜਾਣਕਾਰੀਆਂ ਹਾਸਲ ਕਰਨੀਆਂ ਜ਼ਰੂਰੀ ਹੁੰਦੀਆਂ ਨੇ, ਕਈ ਪਾਰਟ ਹੁੰਦੇ ਨੇ ਖਬਰ ਦੇ।
ਜੀ ਜੀ।
ਜੀ
ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਇਹ ਆਪਾਂ ਚਲੋ ਜਿਵੇਂ ਆਪਾਂ ਨੂੰ ਜਾਣਕਾਰੀ ਪੂਰੀ ਮਿਲਦੀ ਹੈ ਆਪਾਂ ਗੱਲਬਾਤ ਕਰਾਂਗੇ, ਪਰ ਆਪਾਂ ਰਿਫਾਇਨਰੀ ਦੇ ਸੀ ਐਸ ਆਰ ਫੰਡਾਂ ਵਾਲੀ ਗੱਲ ਜ਼ਰੂਰ ਕਰੀਏ।
ਜੀ ਜੀ
ਉਹਦੇ 'ਚ ਬੀਬੀ ਬਲਜਿੰਦਰ ਕੌਰ ਦਾ ਵੀ ਨਾਮ ਆ ਰਹੇ, ਉਹਨਾਂ ਦੀਆਂ ਵੀ ਜਿਹੜੇ ਕਹਿ ਲਓ ਕਿ ਕਮੈਂਟ ਆ ਰਹੇ ਇਸ ਗੱਲ ਦੇ ਉੱਪਰ, ਇੱਕ ਸੌ ਅੱਸੀ ਕਰੋੜ, ਇੱਕ ਸੌ ਤਰਵੰਜਾ ਕਰੋੜ, ਇਹ ਕੀ ਝੋਲ ਜਿਹਾ ਪਿਆ ਹੋਇਆ ਜੀ?
ਇਹ ਦੇਖੋ, ਬੀਬੀ ਬਲਜਿੰਦਰ ਕੌਰ ਹੋਰਾਂ ਦੀ ਟੀਮ ਪਿਛਲੇ ਲੰਬੇ ਸਮੇਂ ਤੋਂ ਇਹ ਜਿਹੜਾ ਸੀ ਐਸ ਆਰ ਫੰਡ ਹੁੰਦਾ, ਸੀ ਐਸ ਆਰ ਫੰਡ ਕੀ ਹੁੰਦਾ ਸਾਹਿਬ?
ਜੀ।
ਕਿਸੇ ਵੀ ਇੰਡਸਟਰੀ ਵਾਸਤੇ, ਕਿਸੇ ਵੀ ਉਦਯੋਗ ਵਾਸਤੇ, ਕਾਰਪੋਰੇਟ ਵਾਸਤੇ ਇੱਕ ਐਸਾ ਫੰਡ ਤੈਅ ਕੀਤਾ ਗਿਆ ਜਿਹੜਾ ਕਿ ਕਹਿ ਲਓ ਕਿ ਸੋਸ਼ਲ ਵੈਲਫੇਅਰ ਕਹਿ ਲਓ ਕਿ ਤੁਹਾਨੂੰ ਲਾਉਣਾ ਪਏਗਾ।
ਹੂੰ ਜੀ।
ਉਹ ਕਿਵੇਂ ਹੁੰਦਾ ਕਿ ਮੰਨ ਲਓ ਤੁਹਾਡੀ ਕੋਈ ਕੰਪਨੀ ਹੈ, ਉਹਦਾ ਨੈਟ ਪ੍ਰੋਫਿਟ ਜੋ ਹੈ, ਜਿੰਨਾ ਵੀ ਹੈ, ਜੋ ਜੋ ਮਰਜ਼ੀ ਤੁਸੀਂ ਫਿਗਰ ਤੈਅ ਕਰ ਲਓ, ਉਹਦਾ ਦੋ ਪਰਸੈਂਟ ਲਾਉਣਾ ਹੁੰਦਾ ਹੈ।
ਹੂੰ ਜੀ। ਹੂੰ
ਹੁਣ ਕਈ ਕੰਪਨੀਆਂ ਇਸ ਤਰ੍ਹਾਂ ਦੀਆਂ ਜਿਨ੍ਹਾਂ ਦਾ ਨੈਟ ਪ੍ਰੋਫਿਟ ਜਿਹੜਾ ਉਹ ਕਈ ਸੈਂਕੜੇ ਕਰੋੜਾਂ 'ਚ ਹੈ ਜੀ, ਤਾਂ ਫਿਰ ਉਹਦਾ ਦੋ ਫੀਸਦ ਵੀ ਬਹੁਤ ਵੱਡਾ ਅਮਾਉਂਟ ਬਣ ਜਾਂਦਾ ਜੀ।
ਜੀ। ਬਹੁਤ ਬਣਦਾ, ਬਿਲਕੁਲ ਕਰੋੜਾਂ 'ਚ ਬਣਦਾ।
ਤਾਂ ਜਿਹੜਾ ਇਹਨਾਂ ਦਾ ਸੀ ਐਸ ਆਰ ਫੰਡ ਬਣਿਆ ਸ਼ਾਇਦ ਪੰਜ ਕਿ ਛੇ ਸਾਲ ਦਾ, ਉਹ ਇੱਕ ਸੌ ਅੱਸੀ ਕਰੋੜ।
ਹੂੰ ਜੀ।
ਠੀਕ ਹੈ ਜੀ। ਮੈਂ ਇੱਕ ਡਾਕੂਮੈਂਟ ਕੱਢਿਆ ਸੀਗਾ ਜੋ ਸੌਂਦ ਸਾਹਿਬ ਨੇ ਜਵਾਬ ਦਿੱਤਾ ਹੈ, ਤੇ ਉਹ ਵੀ ਮੈਂ ਕੱਢ ਦਿੰਨਾ, ਤੁਹਾਨੂੰ ਦਿਖਾ ਵੀ ਦੇਵਾਂਗਾ।
ਹੂੰ ਜੀ।
ਮੈਂ ਉਹ ਡਾਕੂਮੈਂਟ ਹਾਸਲ ਕੀਤਾ ਸੀਗਾ ਜੀ। ਅਸਲ ਦੇ ਵਿੱਚ ਕੀ ਹੈ ਕਿ ਇਹਨਾਂ ਨੇ ਜਿਹੜਾ ਸੀ ਐਸ ਆਰ ਫੰਡ ਦਾ ਕਿਹਾ ਕਿ ਇੱਕ ਸੌ ਤਰਵੰਜਾ ਕਰੋੜ ਰੁਪਈਆ ਜਿਹੜਾ ਜੀ ਉਹ ਲਾਇਆ ਗਿਆ ਹੈ ਨਾ ਜੀ, ਜੋ ਉਹਨਾਂ ਨੇ ਸੀ ਐਸ ਆਰ ਜਿਹੜਾ ਸੀ ਉਹ ਲਾਇਆ।
ਜੀ
ਆਹ ਦੇਖੋ ਇਹਨਾਂ ਨੇ ਲਿਖਿਆ ਆ, ਮੈਂ ਡਾਕੂਮੈਂਟ ਤੁਹਾਨੂੰ ਦਿਖਾ ਦਿੰਦਾ ਜੋ ਉੱਥੇ ਵਿਧਾਨ ਸਭਾ ਦਾ ਡਾਕੂਮੈਂਟ ਕੱਢਿਆ ਸੀਗਾ ਜੀ।
ਜੀ ਜੀ ਜੀ।
ਇਹ ਕਹਿੰਦੇ ਸੋਲਾਂ ਸਤਾਰਾਂ ਤੋਂ ਬਾਈ ਤੇ, ਮੈਂ ਜਿਵੇਂ ਅੰਦਾਜ਼ਾ ਤੁਹਾਨੂੰ ਕਿਹਾ ਸੀਗਾ ਛੇ ਸਾਲ ਦਾ ਸਾਰਾ, ਕਿ ਇਹ ਜਿਹੜਾ ਅਮਾਉਂਟ ਹੈ ਇੱਕ ਸੌ ਅੱਸੀ ਪੁਆਇੰਟ ਛਪੰਜਾ ਕਰੋੜ ਇਹ ਬਣਿਆ।
ਜੀ।
ਤੇ ਇਹ ਕਹਿੰਦੇ ਆ ਕਿ ਇਹ total amount of rupees ਇੱਕ ਸੌ ਤਿਰਵੰਜਾ crore approximately has been spent in state of Punjab during this period.
ਜੀ।
ਇਹ ਜਿਹੜੀ ਲਾਈਨ ਹੈ ਨਾ, ਹੁਣ ਮੈਂ ਚਲੋ ਆਪਾਂ ਕੋਈ ਐਡੇ ਸਿਆਣੇ ਨਹੀਂ ਹੈਗੇ, ਪਰ ਸੀ ਐਸ ਆਰ ਫੰਡ ਬਾਰੇ ਅਸੀਂ ਜਦੋਂ ਕਰੋਨਾ ਕਾਲ ਚੱਲਦਾ ਸੀਗਾ ਨਾ, ਉਹ ਤੋਂ ਬਹੁਤ ਗਹੀਨਤਾ ਦੇ ਨਾਲ ਦੇਖਿਆ।
ਹੂੰ ਹੂੰ। ਜੀ।
ਸੀ ਐਸ ਆਰ ਫੰਡ ਦੇ ਵਿੱਚ ਤੇ ਇਹਨਾਂ ਦਾ ਸ਼ਾਇਦ ਪੈਸਾ ਉਦੋਂ ਕੋਵਿਡ 'ਚ ਵੀ ਗਿਆ,
ਹੂੰ।
ਕਿਉਂਕਿ ਜਿਹੜਾ ਇਹ ਫੰਡ ਹੈ ਐਕਚੁਅਲ ਦੇ ਵਿੱਚ ਇਹਦਾ ਆਡਿਟ ਵੀ ਕੇਂਦਰ ਕਰਦੀ ਆ।
ਜੀ।
ਇਹ ਤੁਹਾਨੂੰ ਇੱਕ ਚੀਜ਼ ਹੋਰ ਇੰਟਰਸਟਿੰਗ ਦੱਸਾਂ, ਸੀ ਐਸ ਆਰ ਫੰਡ ਹੈ ਜਿਹੜਾ, ਉਹ ਇਹਦੀ ਬਣਤਰ ਹੀ ਇਸ ਤਰ੍ਹਾਂ ਦੀ ਹੈ ਕਿ ਬਈ ਆਡਿਟ ਜਿਹੜਾ ਸੈਂਟਰ ਵੀ ਕਰਦਾ ਹੈ।
ਹੂੰ। ਜੀ ਜੀ। ਸੈਂਟਰ ਕਰਦਾ ਜੀ।
ਠੀਕ ਹੈ ਜੀ।
ਹੂੰ।
ਤਾਂ ਮਤਲਬ ਇਹ ਆ ਕਿ ਜਿਹੜੀ ਇਹ ਲਾਈਨ ਆ, ਮੈਂ ਇਸ ਲਾਈਨ ਨੂੰ ਗਲਤ ਨਹੀਂ ਕਹਾਂਗਾ, ਚਲੋ ਇਹ ਵਿਧਾਨ ਸਭਾ ਦਾ ਰਿਕਾਰਡ ਹੈ, ਪਰ ਇਹ ਜਦੋਂ ਹੁਣ ਆਡਿਟ ਕਰਨਗੇ ਤੁਸੀਂ ਦੇਖਣਾ ਕੋਵਿਡ ਦੇ ਵਿੱਚ ਇੱਥੋਂ ਫੰਡ ਗਏ ਹੋਏ ਨੇ ਸੈਂਟਰ ਨੂੰ।
ਜੀ ਜੀ। ਹੂੰ। ਜੀ। ਹੂੰ ਹੂੰ।
ਇਹਦਾ ਮਤਲਬ ਕਿ ਇਕੱਲਾ ਪੰਜਾਬ ਦਾ ਨਹੀਂ, ਉਹਦਾ ਇੱਕ ਕਾਰਨ ਹੈ ਕਿ ਜਿੱਦਾਂ ਹੁਣ ਮੰਨ ਲਓ ਇਹਦੇ ਵਿੱਚ ਉਹ ਆ ਗਏ ਐਚ ਪੀ ਸੀ ਐਲ ਸ਼ਾਇਦ ਮਿੱਤਲ, ਠੀਕ ਹੈ ਜੀ, ਪਾਰਟਨਰ ਆ ਗਏ ਹਨਾ।
ਜੀ। ਹੂੰ। ਜੀ ਜੀ।
ਤੋਂ ਇਸ ਤੋਂ ਇਲਾਵਾ ਇਹਨਾਂ ਦਾ ਆਫਿਸ ਜਿਹੜਾ ਹੋ ਗਿਆ ਨੋਇਡਾ, ਫਿਰ ਇਸ ਤੋਂ ਇਲਾਵਾ ਤੇਲ ਜਿਹੜਾ ਇਹਨਾਂ ਦਾ ਆਉਂਦਾ ਗੁਜਰਾਤ ਤੋਂ, ਕੱਚਾ ਤੇਲ, ਠੀਕ ਹੈ ਨਾ ਜੀ।
ਹੂੰ। ਜੀ।
ਤਾਂ ਮਤਲਬ ਕਿ ਕਿੰਨੀ ਥਾਵਾਂ ਤੇ ਹੋ ਗਿਆ ਇਹਨਾਂ ਦਾ ਸਰਕਲ ਜਿਹੜਾ ਹੈ, ਠੀਕ ਹੈ ਜੀ, ਗੁਜਰਾਤ, ਨੋਇਡਾ ਤੇ ਪੰਜਾਬ, ਹੈ ਨਾ ਜੀ।
ਬਿਲਕੁਲ, ਸਰਕਲ ਬਹੁਤ ਵੱਡਾ ਹੋ ਗਿਆ, ਬਿਲਕੁਲ। ਹੂੰ।
ਸੋ ਇਹ ਇੱਕ ਤੇ ਇਹ ਆ ਕਿ ਦੇਖਣਾ ਹੋਏਗਾ ਕਿ ਕਿੰਨਾ ਫੰਡ ਕੋਵਿਡ ਦੇ ਵਿੱਚ ਇਹਨਾਂ ਨੇ ਸੈਂਟਰ ਨੂੰ ਦਿੱਤਾ ਹੈ, ਠੀਕ ਹੈ।
ਜੀ।
ਹੁਣ ਬਲਜਿੰਦਰ ਕੌਰ ਹੋਰਾਂ ਦਾ ਕਹਿਣਾ ਇਹੋ ਹੈ ਕਿ ਜਿਹੜਾ ਸੀ ਐਸ ਆਰ ਫੰਡ ਹੈ ਉਹਦਾ ਆਡਿਟ ਸਰਕਾਰ ਆਪਣੇ ਪੱਧਰ ਤੇ ਕਰਵਾਵੇ, ਕਿ ਇਹ ਵਿਖਾ ਕੁਝ ਹੋਰ ਰਹੇ ਨੇ, ਲਾ ਕੁਝ ਹੋਰ ਰਹੇ ਨੇ।
ਹੂੰ। ਜੀ।
ਵੀ ਮਤਲਬ ਕਿ ਇੱਕ ਉਹਨਾਂ ਨੇ ਐਗਜ਼ਾਮਪਲ ਦਿੱਤਾ ਕਿ ਦੇਖੋ ਜੀ ਇਹਨਾਂ ਨੇ ਚਾਰ ਝੂਲੇ ਲਾਏ ਕਿਤੇ, ਆ ਜਿਵੇਂ ਹੁੰਦੇ ਨੇ ਪਲੇਵੇਸ ਹੁੰਦੇ ਨੇ, ਆਪਾਂ ਵੀ ਦੇਖਦੇ ਅੱਜ ਕੱਲ੍ਹ ਛੋਟੇ ਬੱਚਿਆਂ ਦੇ ਬਲਾਕ ਜਿਹੇ ਬਣੇ ਹੁੰਦੇ ਆ, ਤਾਂ ਉਹ ਚਾਰ ਝੂਲੇ ਲਾਏ ਆ ਤੇ ਪੰਜ ਲੱਖ ਬਿੱਲ ਵਿਖਾਇਆ ਗਿਆ।
ਹੂੰ। ਜੀ ਜੀ, ਸਕੂਲ ਜਾਂ ਕਹਿ ਲਓ। ਹੂੰ ਹੂੰ। ਹੂੰ।
ਜਦ ਕਿ ਮੈਂ ਕਿਸੇ ਐਕਸਪਰਟ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦਾ ਕਿ ਯਾਰ ਇਹ ਨਾ ਬਲਾਕ ਬਣਾਉਂਦੇ ਆ ਤਾਂ ਬਲਾਕ ਦਾ ਟੋਟਲ ਖਰਚਾ ਵੀ ਹੋ ਸਕਦਾ, ਯਾਨੀ ਕਾਊਂਟਰ ਮਤਲਬ ਕਿ ਕੀਤਾ ਗਿਆ।
ਹੂੰ। ਜੀ, ਮਤਲਬ ਪੂਰੀ ਜਿਹੜੀ ਅਸੈਸਰੀ ਵਗੈਰਾ ਸਾਰੀ ਲੱਗੀ ਉਹਦੇ ਵਿੱਚ।
ਹਾਂ ਹਾਂ ਜੀ, ਬਲਾਕ ਤਿਆਰ ਕਰਦੇ ਵੀ, ਇਹ ਹੁਣ ਪਤਾ ਨਹੀਂ ਹੈ, ਇਹ ਬੀਬੀ ਜੀ ਦੱਸ ਸਕਦੇ ਬਿਹਤਰ, ਉਹਨਾਂ ਦੀ ਟੀਮ ਦੱਸ ਸਕਦੀ ਹੈ ਕਿ ਇਕੱਲੇ ਚਾਰ ਝੂਲੇ ਸੀ ਜਾਂ ਬਲਾਕ ਜਿਹੜਾ ਬਣਾਇਆ ਗਿਆ।
ਜੀ। ਹੂੰ। ਜੀ।
ਹੁਣ ਇਸ ਤੋਂ ਇਲਾਵਾ ਜੇ ਆਪਾਂ ਵੇਖੀਏ ਤਾਂ ਆਡਿਟ 'ਚ ਵੈਸੇ ਕੋਈ ਹਰਜ਼ ਨਹੀਂ ਹੈ।
ਹੂੰ।
ਤੇ ਉੱਦਾਂ ਜਿਹੜੇ ਇਹ ਸੀ ਐਸ ਆਰ ਫੰਡ ਹੁੰਦੇ ਆ ਨਾ, ਮੈਂ ਤੁਹਾਡੀ ਜਾਣਕਾਰੀ ਵਾਸਤੇ ਹੋਰ ਦੱਸ ਦੇਵਾਂ ਕਿ ਇਹ ਸੈਲਫ ਹੈਲਪ ਗਰੁੱਪ ਵਾਸਤੇ ਵੀ ਜਾਂਦੇ ਆ, ਇੱਥੋਂ ਤੱਕ ਕਿ ਹਾਇਰ ਐਜੂਕੇਸ਼ਨ ਵਾਸਤੇ ਜਿਹੜੇ ਕਈ ਬੱਚੇ ਆ ਨਾ, ਪੰਜਾਬ ਦੇ ਕਈ ਬੱਚੇ ਆ ਜਿਹੜੇ ਉਹ ਸ਼ਾਇਦ ਇਸੇ ਸੀ ਐਸ ਆਰ ਫੰਡ ਦੇ ਨਾਲ ਮੁਕਤਸਰ ਜ਼ਿਲ੍ਹੇ ਤੋਂ ਵੀ, ਬਠਿੰਡੇ ਜ਼ਿਲ੍ਹੇ ਤੋਂ ਵੀ, ਉਹ ਬੜੇ ਵੱਡੇ ਜਿਵੇਂ ਆਈ I T 'ਚ ਉੱਥੇ ਪੜ੍ਹ ਵੀ ਰਹੇ ਆ, ਸਪਾਂਸਰਸ਼ਿਪ ਵੀ ਕਰਦੇ ਆ ਸੀ ਐਸ ਆਰ ਫੰਡ 'ਚੋਂ।
ਜੀ। ਹੂੰ। ਜੀ। ਪੜ੍ਹ ਰਹੇ ਨੇ। ਜੀ ਜੀ। ਹੂੰ।
ਐ ਵੱਖ-ਵੱਖ, ਯਾਨੀ ਲੱਗਦਾ ਜਿੱਦਾਂ ਫਰਜ਼ ਕਰੋ ਇਸ ਰਿਫਾਇਨਰੀ ਦੇ ਕੋਲ ਵੀ ਕੋਈ ਲਾ ਲਓ ਸੱਠ ਪਿੰਡ ਹੋਣਗੇ, ਐਵਰੇਜ ਆਪਾਂ ਕੱਢ ਲਈਏ ਤਾਂ ਉਹਦੇ ਲਾ ਲਓ ਕਈ ਸਕੂਲ ਜਿਹੜੇ ਬਣ ਗਏ ਉਹ ਉਹਨਾਂ ਨੇ ਲੈ ਲਏ, ਉਹਦਾ ਇਨਫਰਾਸਟ੍ਰਕਚਰ ਹੋ ਗਿਆ ਵਗੈਰਾ ਵਗੈਰਾ।
ਜੀ। ਹੂੰ ਹੂੰ।
ਤੇ ਜਿਹੜੇ ਅੱਛੇ ਸਟੂਡੈਂਟ ਹੈ ਮਤਲਬ ਕਿ ਪਲੱਸ ਟੂ ਤੱਕ ਜਾਂ ਉਸ ਤੋਂ ਅੱਗੇ, ਤਾਂ ਉਹਨਾਂ ਨੂੰ ਇਹ ਸਪਾਂਸਰ ਵੀ ਕਰਦੇ ਆ।
ਹੂੰ। ਜੀ। ਹੂੰ।
ਸੀਐਸਆਰ ਫੰਡ ਬਣਿਆ ਹੀ ਇਸੇ ਕੰਮ ਵਾਸਤੇ ਆ।
ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਕਿ ਬੀਬੀ ਜੀ ਕਹਿ ਰਹੇ ਨੇ ਕਿ ਆਡਿਟ ਹੋਣਾ ਚਾਹੀਦਾ ਇਹਦਾ, ਕਿ ਸੀਐਸਆਰ ਫੰਡ ਜਿੰਨਾ ਦਿਖਾਇਆ ਜਾ ਰਿਹਾ ਹੈ ਵੀ ਉਹਨਾਂ ਜਗ੍ਹਾ ਤੇ ਲੱਗ ਰਿਹਾ ਹੈ ਕਿ ਨਹੀਂ।
ਮਤਲਬ ਹੂੰ। ਆ ਉਹਨਾਂ ਲੱਗ ਨਹੀਂ ਰਿਹਾ ਮਤਲਬ। ਹੂੰ।
ਐਕਚੁਅਲ 'ਚ ਇੱਕ ਚੀਜ਼ ਹੋਰ ਵੀ ਹੈ ਜੇ, ਅੱਛਾ ਦੋਵਾਂ ਚੀਜ਼ਾਂ ਦਾ ਹੁੰਦਾ ਹੈ ਨਾ ਸਭ ਕਿ ਗੱਲ ਜਿਹੜੀ ਹੈ ਦੋਵਾਂ ਪੱਖਾਂ ਤੋਂ ਹੁੰਦੀ ਆ।
ਜੀ।
ਇਹ ਠੀਕ ਆ, ਬੀਬੀ ਬਲਜਿੰਦਰ ਕੌਰ ਉਸ ਹਲਕੇ ਦੇ ਨੁਮਾਇੰਦਾ ਨੇ, ਠੀਕ ਹੈ ਜੀ, ਉਹਨਾਂ ਦਾ ਫਰਜ਼ ਹੈ, ਉਹਨਾਂ ਦਾ ਅਧਿਕਾਰ ਹੈ ਤੇ ਉਹ ਆਪਦੇ ਅਧਿਕਾਰ ਦੀ ਵਰਤੋਂ ਕਰ ਰਹੇ ਆ।
ਬਿਲਕੁਲ। ਹੂੰ।
ਆਡਿਟ ਹੋ ਵੀ ਜਾਣਾ ਚਾਹੀਦਾ। ਇਹਦੇ 'ਚ ਕੀ ਆ ਕਿ ਜਿੰਨੇ ਬਿੱਲ ਕੱਟੇ ਜਾ ਰਹੇ ਆ, ਜੋ ਚੀਜ਼ਾਂ ਦਿਖਾਈਆਂ ਜਾ ਰਹੀਆਂ, ਕੀ ਵਾਕਿਆ ਉਹ ਅਮਲ 'ਚ ਹੇਠਲੇ ਪੱਧਰ ਤੇ ਆਈਆਂ ਨੇ?
ਜੀ। ਹੂੰ।
ਠੀਕ ਹੈ, ਅਸਲ 'ਚ ਹੇਠਲੇ ਪੱਧਰ ਤੇ ਉਨੀਆਂ ਤੇ ਆਈਆਂ, ਆਡਿਟ ਹੋ ਜਾਵੇ ਕੋਈ ਮਾੜੀ ਗੱਲ ਨਹੀਂ ਹੈ।
ਜੀ ਜੀ। ਹੂੰ।
ਪਰੰਤੂ ਇੱਕ ਚੀਜ਼ ਹੋਰ ਵੀ ਆ, ਜਦੋਂ ਇਹਨਾਂ ਨੂੰ ਪੂੰਜੀਪਤੀਆਂ ਨੂੰ ਪੁੱਛੀਏ, ਕਾਰਪੋਰੇਟ ਵਾਲਿਆਂ ਨੂੰ ਪੁੱਛੀਏ, ਇਹਨਾਂ ਦਾ ਇੱਕ ਰੋਣਾ ਹੋਰ ਹੈ।
ਹੂੰ।
ਇਹ ਕਹਿੰਦੇ ਆ ਕਿ ਵੀ ਅਸਲ ਦੇ ਵਿੱਚ ਗੇਮ ਇਹ ਵੀ ਚੱਲਦੀ ਹੈ ਕਿ ਪੋਲੀਟੀਸ਼ੀਅਨ ਜਿਹੜੇ ਹੁੰਦੇ ਆ ਉਹ ਕਹਿੰਦੇ ਵੀ ਪੈਸਾ ਸਾਡੇ ਥਰੂ ਲੱਗੇ, ਇਹ ਵੀ ਮਸਲਾ।
ਜੀ। ਹੂੰ, ਆ ਵੀ ਮਸਲਾ ਹੈ, ਬਿੱਲ ਤੇ ਫਿਰ ਉਧਰੋਂ ਹੀ ਆਉਣਗੇ।
ਤਾਂ ਕਹਿਣ ਦਾ ਭਾਵ ਇਹ ਹੈ ਕਿ ਦੋਨੇ ਸਾਈਡਾਂ ਤੋਂ ਇਹ ਚੀਜ਼ਾਂ ਆਉਂਦੀਆਂ ਨੇ, ਪਰ ਬੀਬੀ ਬਲਜਿੰਦਰ ਕੌਰ ਹੋਰੀ ਇਹ ਮੁੱਦਾ ਅੱਜ ਦਾ ਨਹੀਂ, ਕਈ ਮਹੀਨਿਆਂ ਤੋਂ ਚੁੱਕ ਰਿਹਾ ਕਿ ਆਡਿਟ ਕਰੋ ਇਹਦਾ।
ਜੀ। ਉਠਾ ਰਿਹਾ, ਪਹਿਲਾਂ ਵੀ ਆਪਾਂ ਗੱਲ ਕੀਤੀ ਸੀ, ਬਿਲਕੁਲ।
ਤਾਂ ਹੁਣ ਗੱਲ ਵਿਧਾਨ ਸਭਾ ਤੱਕ ਚਲੇ ਗਈ ਆ, ਆਡਿਟ ਹੋ ਜਾਏਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ।
ਹੂੰ ਹੂੰ। ਜੀ ਜੀ ਜੀ, ਬਿਲਕੁਲ ਜੀ। ਮਿੱਤਰ ਜੱਟ ਔਨ ਫਾਇਰ ਜੀ ਕਹਿੰਦੇ ਕਿ ਝੂਲਾ ਜਿਹੜਾ ਐਡਾ ਵੀ ਮਹਿੰਗਾ ਨਹੀਂ ਹੋ ਸਕਦਾ, ਕਹਿੰਦੇ ਅਸੀਂ ਵੀ ਪਿੰਡ ਦੇ ਵਿੱਚ ਬਣਵਾਏ ਆ। ਤੇ ਲਓ ਮਿੰਟੂ ਜੀ, ਇੱਕ ਕਮੈਂਟ ਤੁਹਾਡੇ ਨਾਲ ਜੁੜਿਆ ਹੋਇਆ ਆ ਰਿਹਾ, ਮੈਂ ਪੜ੍ਹ ਦਿੰਦਾ। ਕੇ ਵੀ ਸਿੰਘ ਜੀ ਕਹਿ ਰਹੇ ਨੇ ਕਿ ਦੇਵ ਖਰੋੜ ਨੇ ਪੋਸਟ ਪਾਈ ਹੈ ਤੇ ਡਾਕੂਆਂ ਦਾ ਮੁੰਡਾ ਕਹਿੰਦੇ ਪਾਰਟ ਥ੍ਰੀ ਆ ਰਹੀ ਹੈ, ਤੇ ਉਹਦੇ 'ਚ ਕਹਿੰਦੇ ਤੁਸੀਂ ਵੀ ਐਕਟਿੰਗ ਕਰ ਰਹੇ ਹੋ, ਪੁੱਛ ਰਹੇ ਨੇ ਉਹ।
ਨਹੀਂ ਸਰ, ਇਦਾਂ ਦੀਆਂ ਗੱਲਾਂ ਅੱਗੇ ਵੀ ਬਹੁਤ ਵਾਰੀ ਹੋਈਆਂ ਨੇ।
ਜੀ।
ਮੇਰਾ ਕੋਈ ਸਰੋਕਾਰ ਨਹੀਂ ਹੈ ਜੀ, ਕੋਈ ਮੇਰੀ ਇੱਛਾ ਨਹੀਂ ਹੈ ਤੇ ਨਾ ਹੀ ਕੋਈ ਮੈਂ ਹੈਗਾ।
ਹੂੰ।
ਮੈਂ ਤਾਂ ਤੁਹਾਡੇ ਸਾਹਮਣੇ ਬੈਠਾ, ਮੈਂ ਕਿੱਥੇ ਐਕਟਿੰਗ ਕਰਨੀ ਹੈ ਜੀ?
ਜੀ।
ਠੀਕ ਹੈ ਜੀ। ਸੋ ਨਾ ਮੇਰਾ ਕੋਈ ਪ੍ਰੋਫੈਸ਼ਨ ਹੈ, ਮੇਰਾ ਪੈਸ਼ਨ ਇਹੀ ਹੈ ਜੋ ਮੈਂ ਕਰਦਾ ਜੀ, ਮੈਨੂੰ ਮਜ਼ਾ ਆਉਂਦਾ ਤੇ ਰੱਬ ਦੀ ਦਇਆ ਨਾਲ ਕਹਿ ਲਓ ਰੋਟੀ ਵੀ ਅੱਛੀ ਚੱਲਦੀ ਹੈ।
ਹੂੰ। ਜੀ।
ਮੈਂ ਐਵੇਂ ਮਰੂ ਮਰੂ ਕਰਨ ਵਾਲਾ ਇਨਸਾਨ ਨਹੀਂ ਹੈਗਾ, ਠੀਕ ਹੈ ਨਾ ਜੀ।
ਜੀ ਜੀ ਜੀ।
ਤੇ ਇੱਦਾਂ ਦੀ ਕੋਈ ਗੱਲ ਹੈ ਨਹੀਂ ਕਿ ਜੇ ਹੋਏਗੀ ਮੈਂ ਹਮੇਸ਼ਾ ਕਹਿੰਦਾ ਹੁੰਦਾ, ਮੈਨੂੰ ਕਹਿੰਦਾ ਕਈ ਵਾਰੀ ਮੈਨੂੰ ਨੇਤਾ ਵੀ ਬਣਾਤਾ ਲੋਕਾਂ ਨੇ, ਟਿਕਟ ਵੀ ਦਵਾਤੀ ਹੈ।
ਹੂੰ ਹੂੰ।
ਮੈਂ ਕਹਿੰਦਾ ਹੁੰਦਾ ਯਾਰ ਜਿੱਦਣ ਮੈਂ ਸਿਆਸਤਦਾਨ 'ਚ ਸਿਆਸਤ ਜਾਣਾ ਹੋਇਆ ਮੈਂ ਤੁਹਾਨੂੰ ਦੱਸ ਕੇ ਜਾਊਂਗਾ ਤੇ ਆਹ ਕੰਮ ਠੱਪ, ਇਹ ਦੁਕਾਨ ਬੰਦ ਆ, ਉਹ ਉਦੋਂ ਸਿਆਸਤ ਕਰ ਲਾਂਗੇ।
ਹੂੰ। ਜੀ। ਹੂੰ ਹੂੰ। ਜੀ।
ਠੀਕ ਹੈ ਜੀ। ਮੈਂ ਕਿਹੜਾ ਕਹਿੰਦਾ ਕਿ ਅਸੀਂ ਸਿਆਸਤ ਨਹੀਂ ਕਰ ਸਕਦੇ ਜੇ ਜਾਵਾਂਗੇ ਨਹੀਂ ਜਾਂ ਜਾਵਾਂਗੇ ਨਹੀਂ ਜ਼ਿੰਦਗੀ 'ਚ।
ਹੂੰ। ਜੀ ਜੀ।
ਉੱਦਾਂ ਯਾਰ ਜੇ ਕਿਤੇ ਮੈਂ ਫਿਲਮ 'ਚ ਕਿਤੇ ਮੈਨੂੰ ਕੋਈ ਮੌਕਾ ਮਿਲਿਆ, ਕਿਹਦਾ ਨਹੀਂ ਜੀ ਕਰਦਾ ਸਕਰੀਨ 'ਤੇ ਆਉਣ ਤਾਂ, ਵੈਸੇ ਅੱਗੇ ਆਏ ਆ ਇੱਕ ਅੱਧੀ ਵਾਰ ਤੇ ਕੋਈ ਗੱਲ ਨਹੀਂ, ਜਦੋਂ ਜਾਵਾਂਗੇ ਯਾਰ ਠੋਕ ਕੇ ਜਾਵਾਂਗੇ ਕਿ ਇਹ ਕੋਈ ਪਰਦਾ ਰੱਖਣਾ।
ਹੂੰ। ਬਿਲਕੁਲ, ਇਹ 'ਚ ਲੁੱਕ ਕੇ ਜਾਣ ਵਾਲੀ ਕਿਹੜੀ ਗੱਲ ਹੈ।
ਮੈਂ ਉਹਨਾਂ ਲੋਕਾਂ 'ਚੋਂ ਨਹੀਂ ਜਿਹੜੇ ਪਾਸਪੋਰਟ ਸੰਦੂਕ 'ਚ ਰੱਖ ਦਿੰਦੇ ਕਿ ਮੁੰਡੇ ਤੋਂ ਵੀਜ਼ਾ ਲੱਗ ਗਿਆ ਕਿ ਕਿਸੇ ਨੂੰ ਭੈਣ ਭਰਾ ਨੂੰ ਪਤਾ ਨਾ ਲੱਗ ਜਾਵੇ, ਤੇ ਜਿੱਦਣ ਉਹ ਚਲਾ ਗਿਆ ਉਦੋਂ ਬਾਅਦ ਲੱਡੂ ਭੇਜ ਦਿੰਦੇ ਉਹਨਾਂ ਦੇ ਘਰੇ ਕਿ ਸਾਡਾ ਮੁੰਡਾ ਚੜ੍ਹ ਗਿਆ।
ਆਹੋ, ਨਜ਼ਰ ਹੀ ਲੱਗ ਜਾਂਦੀ।
ਮੈਂ ਉਹਨਾਂ ਲੋਕਾਂ 'ਚੋਂ ਨਹੀਂ ਹੈਗਾ ਸਰ, ਨਾ ਹੀ ਇਹ ਗੱਲਾਂ ਲੁਕਦੀਆਂ ਛੁਪਦੀਆਂ।
ਜੀ। ਬਿਲਕੁਲ ਬਿਲਕੁਲ।
ਸਾਡੀ ਤਾਂ ਇੱਥੇ ਮਹਿਫਲ ਲੱਗਦੀ ਹੈ ਸਰ, ਇਹਨਾਂ ਨੂੰ ਪਤਾ ਸੁਖਮ ਸਾਹਿਬ ਹੋਰਾਂ ਨੂੰ, ਸਾਰੀਆਂ ਗੱਲਾਂ ਅਸੀਂ ਤੇ ਆ ਕੇ ਡੰਪ ਕਰ ਦਿੰਦੇ ਆ ਜੀ।
ਜੀ। ਆਹੋ।